ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Rajvir Jawanda ਇਸ ਦੁਨੀਆ ਫਾਨੀ ਨੂੰ ਹਮੇਸ਼ਾ ਵਾਸਤੇ ਅਲਵਿਦਾ ਕਹਿ ਗਏ, ਲੇਕਿਨ ਬਹੁਤ ਸਾਰੇ ਸਵਾਲ ਪਿੱਛੇ ਛੱਡ ਗਏ ਹੈਗੇ ਆ। ਜਿਹੜੇ ਉਹਨਾਂ ਦੇ ਚਾਹਣ ਵਾਲੇ ਹੈਗੇ ਆ, ਉਹ ਉਹਨਾਂ ਦਾ ਜਵਾਬ ਮੰਗਣ ਡਏ ਹੈਗੇ ਆ, ਕਿਉਂਕਿ ਉਹਨਾਂ ਦੀ ਮੌਤ ਦਾ ਜੋ ਕਾਰਨ ਦੱਸਿਆ ਜਾ ਰਿਹਾ ਹੈਗਾ ਵੈ, ਉਹਨਾਂ ਦੇ ਚਾਹਣ ਵਾਲੇ ਉਸ ਚੀਜ਼ ਨੂੰ ਮੰਨਣ ਤੇ ਤਿਆਰ ਨਹੀਂ ਹੈਗੇ ਕਿ ਇਹ ਮੁਮਕਿਨ ਨਹੀਂ ਹੋ ਸਕਦਾ। ਔਰ ਨਾ ਹੀ ਉਹਨਾਂ ਦੀ ਟੀਮ, ਜਿਹੜੀ ਉਹਨਾਂ ਦੇ ਮੈਂਬਰ ਸੀਗੇ, ਹਜੇ ਤੱਕ ਕਿਸੇ ਨੇ ਕੈਮਰੇ ਦੇ ਸਾਹਮਣੇ ਆ ਕੇ ਇਸ ਵਾਕਿਏ ਦੀ ਡਿਟੇਲ ਦੱਸੀ ਹੈ ਕਿ ਅਸਲ ਦੇ ਵਿੱਚ ਮਾਮਲਾ ਹੋਇਆ ਕੀ ਸੀਗਾ। ਜਿਹੜੀਆਂ ਗੱਲਾਂ ਦੱਸੀਆਂ ਜਾ ਰਹੀਆਂ ਹੈਗੀਆਂ ਵੈ, ਉਹਨਾਂ ਦੇ ਚਾਹਣ ਵਾਲੇ ਇਸ ਚੀਜ਼ ਨੂੰ ਮੰਨਣ ਮੰਨਣ ਤੇ ਤਿਆਰ ਨਹੀਂ ਹੈ ਕਿ ਇਸ ਵਜ੍ਹਾ ਤੋਂ ਉਹਨਾਂ ਦੀ ਮੌਤ ਹੋਈ ਹੈ। ਇਸ ਲਈ ਪੰਜਾਬ ਦੇ ਲੋਕ ਤੇ ਵਕੀਲ ਜਿਹੜੇ ਆ ਵੱਡੇ ਪੱਧਰ ਤੇ ਮੰਗ ਕਰਨ ਡਏ ਹੈਗੇ ਆ ਕਿ ਉਹਨਾਂ ਦੀ ਮੌਤ ਦਾ ਜੋ ਅਸਲ ਕਾਰਨ ਹੈ, ਜੋ ਅਸਲ ਵਜ੍ਹਾ, ਉਹਨੂੰ ਸਾਹਮਣੇ ਲਿਆਇਆ ਜਾਵੇ, ਤਹਿਕੀਕਾਤ ਕੀਤੀਆਂ ਜਾਣ ਤਾਂ ਕਿ ਪਤਾ ਚੱਲ ਸਕੇ ਕਿ ਉਹਨਾਂ ਦੀ ਵਾਕਈ ਤਬਈ ਮੌਤ ਸੀਗੀ, ਐਕਸੀਡੈਂਟ ਨਾਲ ਮੌਤ ਹੋਈ ਹੈ ਜਾਂ ਫਿਰ ਇੱਕ ਸੋਚੀ ਸਮਝੀ ਸਾਜ਼ਿਸ਼ ਸੀਗੀ, ਕਤਲ ਸੀਗੀ। ਸੋ ਜਿਹੜੀ ਕੰਪਲੀਟ ਡਿਟੇਲ ਹੈ ਉਹ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਣੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Rajvir Jawanda Rajvir Jawanda ਦੀ ਮੌਤ ਦਾ ਰਹੱਸ ਖੁੱਲ ਚੁੱਕਿਆ ਹੈ। ਔਰ ਦੂਜੇ ਪਾਸੇ ਕਹਿੰਦੇ ਜੀ ਪੰਜਾਬ ਦੇ ਅੰਦਰ ਬਹੁਤ ਸਾਰੇ ਚੈਨਲਾਂ ਦੇ ਉੱਤੇ, ਤੁਸੀਂ ਵੱਖ-ਵੱਖ ਚੈਨਲਾਂ ਦੇ ਉੱਤੇ ਇਹ ਵੀਡੀਓ ਦੇਖ ਚੁੱਕੇ ਹੋ ਕਿ Rajvir Jawanda ਦੀ ਮੌਤ ਕਹਿੰਦੇ ਜੀ ਪਸ਼ੂਆਂ ਦੇ ਵਿੱਚ ਵੱਜ ਕੇ ਹੀ ਹੋਈ ਹੈ। ਪਰ ਇੱਕ ਬਹੁਤ ਵੱਡੀ ਪਰਤ ਤੁਹਾਡੇ ਸਾਹਮਣੇ ਖੋਲਣ ਜਾ ਰਹੇ ਹਾਂ, ਕਿਉਂਕਿ Rajvir Jawanda ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਇਹ ਮੁੱਦਾ ਚੱਕ ਲਿਆ ਕਿ Rajvir Jawanda ਦੀ ਮੌਤ ਆਖਿਰ ਹੋਈ ਕਿਵੇਂ ਹੈ। ਅੱਜ ਤੁਹਾਨੂੰ ਜਿਹੜੀ ਵੀਡੀਓ ਦਿਖਾਉਣ ਜਾ ਰਿਹਾ, ਇੱਕ ਪਾਸੇ ਦਾ ਪਰਿਵਾਰ ਹੈ, ਉਹਦੀ ਪਤਨੀ ਹੈ, ਉਹਦੀ ਮਾਤਾ ਗੀ, ਜਿਹੜੀ ਉਹਦੀ ਪਤਨੀ ਹੈ, ਉਹਨਾਂ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਉਸ ਤੋਂ ਪਹਿਲਾਂ ਜਿੱਥੇ Rajvir Jawanda ਦਾ ਐਕਸੀਡੈਂਟ ਹੁੰਦਾ, ਉੱਥੇ ਕਈ ਸਾਰੇ ਗਵਾਹ, ਜਿਵੇਂ ਕਿ ਕੱਲ੍ਹ ਵੀ ਮੈਂ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ, ਕਈ ਸਾਰੇ ਗਵਾਹ ਬਣਾ ਲਿੱਤੇ ਜਾਂਦੇ ਨੇ ਕਿ ਭਾਈ ਤੁਸੀਂ ਇਹ ਗੱਲ ਕਹਿਣੀ ਹੈ, ਪਰ ਸਾਡੇ ਲੋਕ ਇਹਨਾਂ ਗੱਲਾਂ ਨੂੰ ਸੱਚ ਮੰਨ ਲੈਂਦੇ ਨੇ। ਪਰ ਅਸਲ ਦੇ ਵਿੱਚ ਸੱਚ ਕੀ ਹੈ, ਮਾਮਲਾ ਕੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਮੇਰੀ ਅਪੀਲ ਸਾਡੇ ਉਹਨਾਂ ਪੰਜਾਬੀਆਂ ਨੂੰ, ਜਿੰਨੇ ਵੀ Rajvir Jawanda ਦੇ ਹੱਕ ਦੇ ਵਿੱਚ ਜਾਂ Rajvir Jawanda ਨੂੰ ਚਾਹਣ ਵਾਲੇ ਲੋਕ, ਜਿੰਨੇ ਵੀ ਸਾਡੇ ਤੁਸੀਂ ਭੈਣ ਭਰਾ ਪੰਜਾਬ ਦੇ ਵਿੱਚੋਂ, ਚਾਹੇ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚੋਂ, ਕਿਉਂਕਿ ਅਕਸਰ ਤੁਸੀਂ ਵੇਖਿਆ Rajvir Jawanda ਦਾ ਨੈਟਵਰਕ ਬੜਾ ਹੀ ਮਜ਼ਬੂਤ ਸੀ, ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ। ਔਰ ਦੂਜੇ ਪਾਸੇ ਮੇਰੀ ਸਾਰੇ ਹੀ ਪੰਜਾਬੀਆਂ ਨੂੰ ਅਪੀਲ ਹੈ ਕਿ ਜਿੰਨੇ ਵੀ ਤੁਸੀਂ ਚਾਹਣ ਵਾਲੇ ਹੋ, ਵੀਡੀਓ ਨੂੰ ਐਂਡ ਤੱਕ ਵੇਖ ਕੇ ਸ਼ੇਅਰ ਜ਼ਰੂਰ ਕਰਨੀ ਹੈ। ਮਾਮਲਾ ਉਹਦੇ ਵਿੱਚ ਕਹਿੰਦੇ ਜੀ ਇਨਸਾਫ ਦਿਵਾਉਣ ਦਾ, ਪਰ Rajvir Jawanda ਦੀਆਂ ਜਿਹੜੀਆਂ ਇੱਕ ਇੱਕ ਕਰਕੇ ਪਰਤਾਂ ਖੁੱਲ ਰਹੀਆਂ ਨੇ, ਪੂਰੀ ਖਬਰ ਅੱਜ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ Rajvir Jawanda ਦੀ ਪਤਨੀ ਨੂੰ ਲੈ ਕੇ। ਔਰ ਦੂਜੇ ਪਾਸੇ ਜਿੱਥੇ ਐਕਸੀਡੈਂਟ ਹੁੰਦਾ, ਉੱਥੋਂ ਇੱਕ ਰੇਹੜੀ ਵਾਲਾ ਭਰਾ ਗਵਾਹ ਬਣ ਚੁੱਕਿਆ ਇਸ ਗੱਲ ਦਾ ਔਰ ਮਾਮਲਾ ਕੀ ਸੀ, ਪਹਿਲਾਂ ਇਹਦੀ ਖਬਰ ਸੁਣਦੇ ਹਾਂ, ਉਸ ਤੋਂ ਬਾਅਦ Rajvir Jawanda ਦੀ ਪਤਨੀ, ਜਿਹੜੀ ਕਿ ਬੜੀ ਹੀ ਅਹਿਮ ਖਬਰ ਹੈ, ਸੁਣੋ।
ਇਸ ਜਗ੍ਹਾ ਤੇ ਐਕਸੀਡੈਂਟ ਹੋਇਆ ਉੱਥੇ ਹੀ ਮੈਂ ਖੜਾ ਤੇ ਨਾਲ ਮੇਰੇ ਉਹ ਸ਼ਖਸ ਨੇ ਜਿਹੜੇ ਇੱਥੇ ਰੇਹੜੀ ਲਾਉਂਦੇ ਨੇ, ਇਹਨਾਂ ਨੇ ਆਪਣੀ ਅੱਖੀਂ ਸਾਰੀ ਗੱਲਬਾਤ ਦੇਖੀ। ਬਲੈਰੋ ਗੱਡੀ ਦੇ ਨਾਲ ਵੀ ਵੱਜੇ, ਕੋਈ ਬਲੈਰੋ ਗੱਡੀ ਸੀ?
ਜੀ ਸਾਂਢ ਲੜਦੇ ਲੜਦੇ, ਪਸ਼ੂ ਲੜਦੇ ਲੜਦੇ ਸੜਕ ਤੇ ਆ ਗਏ ਜੀ, ਝਾੜੀਆਂ ਤੋਂ ਲੜਦੇ ਲੜਦੇ ਸੰਡ ਪਸ਼ੂਆਂ ਦੇ ਵਿੱਚ ਆ ਕੇ ਵੱਜੇ ਨੇ।
ਐਕਸੀਡੈਂਟ ਹੋਇਆ, ਉਹ ਥੱਲੇ ਡਿੱਗੇ, ਉਸ ਤੋਂ ਬਾਅਦ ਉਹਨਾਂ ਨੂੰ ਫਿਰ ਕਿਵੇਂ ਲਿਜਾਂਦਾ ਗਿਆ, ਕਿਹੜੇ ਹਸਪੀਟਲ?
ਉਹਨਾਂ ਨੂੰ ਚੱਕ ਕੇ ਹੋਟਲ ਆਟੋ ਮੈਂ ਪਾਇਆ, ਆਟੋ 'ਚ ਲੈ ਕੇ ਜੀਐਨ ਸੋਰੀ ਹਸਪੀਟਲ 'ਚ ਲੈ ਗਏ ਜੀ। ਉਹਦਾ ਸਟੇਟਮੈਂਟ ਹੋਇਆ, ਫਿਰ ਉਹਨਾਂ ਨੂੰ ਪੀਏ ਕਰਕੇ ਰੈਫਰ ਕੀਤਾ ਚੰਡੀਗੜ੍ਹ।
ਜਿਹੜੇ ਇੱਥੇ ਰੇਹੜੀ ਲਾਉਂਦੇ ਨੇ, ਇਹਨਾਂ ਨੇ ਆਪਣੀ ਅੱਖੀਂ ਸਾਰੀ ਗੱਲਬਾਤ ਦੇਖੀ ਹੈ। ਕੀ ਨਾਮ ਕੀ ਹੈ ਜੀ?
ਮੇਰਾ ਅਨੀਲ ਕੁਮਾਰ ਹੈ ਜੀ ਨਾਮ ਮੇਰਾ।
ਅੱਛਾ।
ਦੋ ਸਾਂਢ ਝਾੜੀਆਂ ਤੇ ਲੜਦੇ ਲੜਦੇ ਇੱਕਦਮ ਸੜਕ ਤੇ ਆ ਗਏ ਜੀ।
ਕਿੰਨੇ ਕੁ ਵਜੇ ਦੀ ਗੱਲ?
ਇਹ ਦਸ ਸਾਢੇ ਦਸ ਵਜੇ ਦੀ ਗੱਲ ਹੈ ਜੀ।
ਸਵੇਰ ਦੀ ਗੱਲ?
ਹਾਂਜੀ, ਕੱਲ੍ਹ ਕੱਲ੍ਹ ਸਵੇਰੇ। ਤੇ ਸਾਂਢ ਲੜਦੇ ਲੜਦੇ ਆ ਗਏ, ਬਾਈਕ ਉਹਨਾਂ ਦੇ ਵਿੱਚ ਵੱਜੀ, ਉਹ ਇੱਕਦਮ ਬੜੀ ਜ਼ਬਰਦਸਤ ਗਿਰੇ, ਥੋੜ੍ਹੀ ਜਿਹੀ ਸਪੀਡ ਸੀਗੀ ਮੋਟਰਸਾਈਕਲ ਦੀ। ਜਦੋਂ ਡਿੱਗੇ ਉਹ ਤੋਂ ਫਿਰ ਯਾਰ ਉੱਥੇ ਬੰਦੇ ਪਬਲਿਕ ਖੜੀ, ਉਹਨੇ ਚੱਕ ਕੇ ਹਸਪੀਟਲ ਪਹੁੰਚਾਇਆ। ਪੁਲਿਸ ਪ੍ਰਸ਼ਾਸਨ ਦਸ ਪੰਦਰਾਂ ਮਿੰਟ ਬਾਅਦ ਆਏ ਜੀ, ਪਰ ਉਹਨਾਂ ਨੇ ਕੇਸ ਕੂਸ ਦਰਜ ਕੀਤਾ, ਬਾਈਕਾਂ ਬੂਕਾਂ ਜਾ ਕੇ ਉਹਨਾਂ ਲੈ ਗਏ ਫਿਰ ਚੱਕ ਕੇ।
ਕਿੰਨੇ ਕੁ ਬਾਈਕਰ ਸੀ?
ਦੋ ਬਾਈਕਾਂ ਸੀਗੀਆਂ ਜੀ।
ਅੱਛਾ, ਨਹੀਂ ਜਦੋਂ ਇਕੱਠੇ ਆਏ ਸੀ ਬਾਈਕਰ?
ਬਾਈਕਰ ਪਹਿਲਾਂ ਇੱਕੋ ਹੀ ਆਈ ਜੀ, ਬਾਅਦ ਵਿੱਚ ਦੋ ਹੋਰ ਆਈਆਂ ਜੀ। ਫਿਰ ਉਹਨਾਂ ਨੇ ਫੋਨ ਕਰਕੇ ਦੋ ਤਿੰਨ ਬਾਈਕਰਾਂ ਹੋਰ ਬੁਲਾਈਆਂ ਪਿੱਛੋਂ, ਜਿਹੜੇ ਅੱਗੇ ਨਿਕਲ ਗਏ ਸੀ ਉਹਨਾਂ ਨਾਲ।
ਇਹ ਪਿੱਛੇ ਸੀਗੇ?
ਇਹ ਪਿੱਛੇ ਸੀਗੇ।
ਇਹ ਕਹਿ ਰਹੇ ਕਿ ਬਲੋਰ ਬਲੈਰੋ ਗੱਡੀ ਦੇ ਨਾਲ ਵੀ ਵੱਜੇ, ਕੋਈ ਬਲੈਰੋ ਗੱਡੀ ਸੀ?
ਗੱਡੀ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਹੜਾ ਰੇਹੜੀ ਵਾਲੇ ਨੇ ਬਿਆਨ ਦੇ ਦਿੱਤਾ, ਇਹਦੇ ਵਿੱਚੋਂ ਦੋ ਗੱਲਾਂ ਨਿਕਲ ਕੇ ਆਈਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਉਸ ਤੋਂ ਬਾਅਦ Rajvir Jawanda ਦੀ ਪਤਨੀ ਦੀ ਖਬਰ ਹਿਲਾ ਕੇ ਰੱਖ ਦੇਣ ਵਾਲੀ ਹੈ। ਦੇਖੋ ਵੀ ਰੇਹੜੀ ਵਾਲੇ ਭਰਾ ਨੇ ਕੀ ਕਿਹਾ, ਕਹਿੰਦਾ ਜੀ Rajvir Jawanda ਦਾ ਮੋਟਰਸਾਈਕਲ ਪਸ਼ੂਆਂ ਦੇ ਵਿੱਚ ਵੱਜਿਆ। ਬਾਅਦ ਦੇ ਵਿੱਚ ਕਹਿੰਦਾ ਜੀ ਦੋ ਬਾਈਕਰ ਹੋਰ ਆ ਗਏ, ਯਾਨੀ Rajvir Jawanda ਦੇ ਨਾਲ ਦੇ ਬੰਦੇ ਉੱਥੇ ਮੌਜੂਦ ਸੀ, ਪਰ Rajvir Jawanda ਨੂੰ ਹਸਪੀਟਲ ਦੇ ਵਿੱਚ ਜਦੋਂ ਕਹਿੰਦੇ ਜੀ ਲੈ ਕੇ ਗਏ ਤੇ Rajvir Jawanda ਦੇ ਨਾਲ ਕੋਈ ਬਾਈਕਰ ਦੇਖਿਆ ਕਿਸੇ ਨੇ? ਨਹੀਂ ਦੇਖਿਆ। ਐਸ ਕਰਕੇ ਮਾਮਲਾ ਹੁਣ ਦੂਜੇ ਪਾਸੇ ਘੁੰਮ ਚੁੱਕਿਆ। ਅਕਸਰ ਤੁਸੀਂ ਵੇਖਿਆ ਪੂਰੇ ਪੰਜਾਬ ਭਰ ਦੇ ਵਿੱਚ Rajvir Jawanda ਦੇ ਦੋਸਤਾਂ ਦੇ ਉੱਤੇ ਸ਼ੱਕ ਕੀਤਾ ਜਾ ਰਿਹਾ ਕਿ ਭਾਈ Rajvir Jawanda ਦੇ ਨਾਲ ਦੇ ਜਿੰਨੇ ਵੀ ਬਾਈਕਰ ਸੀ, ਨਾ ਤਾਂ ਉਹ ਕਿਸੇ ਹਸਪੀਟਲ ਦੇ ਵਿੱਚ ਦੇਖੇ ਗਏ ਨੇ, ਨਾ ਹੀ ਉਸਦੇ ਘਰ ਦੇ ਵਿੱਚ ਵੇਖੇ ਗਏ ਨੇ। ਸੰਸਕਾਰ ਵੀ ਹੋ ਚੁੱਕਿਆ, ਪਰਿਵਾਰ ਇਕੱਲਾ ਰਹਿ ਚੁੱਕਿਆ, ਕੋਈ ਵੀ ਬਾਈਕਰ ਕਿਸੇ ਵੀ ਮੀਡੀਆ ਦੇ ਵਿੱਚ, ਕਿਸੇ ਵੀ ਪੱਤਰਕਾਰ ਦੀ ਵੀਡੀਓ ਦੇ ਵਿੱਚ ਨਹੀਂ ਦੇਖਿਆ। ਇਸ ਕਰਕੇ ਮਾਮਲਾ ਉਲਝ ਚੁੱਕਿਆ। ਔਰ ਦੂਜੇ ਪਾਸੇ ਆ ਜਾਓ ਵੀ ਜਿਹੜੀ Rajvir Jawanda ਦੀ ਪਤਨੀ ਆ, ਉਹਨਾਂ ਨੂੰ ਲੈ ਕੇ ਬਹੁਤ ਵੱਡੀ ਖਬਰ ਹੈ, ਕਿਉਂਕਿ ਪੰਜਾਬ ਦੇ ਮੈਂ ਕੱਲ੍ਹ ਵੀ ਤੁਹਾਨੂੰ ਜਿਵੇਂ ਦੱਸਿਆ ਵੀਡੀਓ ਦੇ ਅੰਦਰ ਕਿ ਬਹੁਤ ਸਾਰੇ ਵਕੀਲ, ਬਹੁਤ ਸਾਰੇ ਲੋਕ ਇਸ ਗੱਲ ਦੇ ਸਮਰਥਨ ਦੇ ਵਿੱਚ ਆ ਗਏ ਨੇ ਕਿ Rajvir Jawanda ਮਾਰੇ ਗਏ ਨੇ, ਮਰੇ ਨਹੀਂ, ਉਹਦਾ ਐਕਸੀਡੈਂਟ ਕਰਵਾਇਆ ਗਿਆ।
ਯਾਨੀ ਇੱਕ ਪਾਸੇ ਪਸ਼ੂਆਂ ਦਾ ਹਵਾਲਾ ਦਿੱਤਾ ਗਿਆ, ਕਿਸੇ ਵੀ ਪਸ਼ੂ ਦੀ ਕੋਈ ਟੰਗ ਬਾਂਹ ਟੁੱਟੀ ਹੈ ਜਾਂ ਕੋਈ ਪਸ਼ੂ ਸਾਹਮਣੇ ਲਿਆਂਦਾ ਗਿਆ ਕਿ ਆਹ ਪਸ਼ੂ ਦੇ ਵਿੱਚ ਵੱਜਿਆ, ਤਾਂ ਨੁਕਸਾਨ ਉਹਦਾ ਵੀ ਹੋਣਾ ਤੈਅ ਸੀ, ਕਿਉਂਕਿ ਰਾਜਵੀਰ ਜਵੰਦਾ ਦੇ ਜਿਹੜੇ ਹਿਸਾਬ ਨਾਲ ਸੱਟਾਂ ਲੱਗੀਆਂ ਨੇ, ਇੱਕ ਗੱਡੀ ਦਾ ਜ਼ਿਕਰ ਹੁੰਦਾ, ਬਾਰ-ਬਾਰ ਮੈਂ ਇਸ ਗੱਲ ਨੂੰ ਤੁਹਾਡੇ ਸਾਹਮਣੇ ਧਰਿਆ ਕਿ ਭਾਈ ਉਸ ਗੱਡੀ ਦੇ ਨਾਲ ਬਾਈਕ ਵੱਜੀ ਜ਼ਰੂਰ ਹੋਣੀ ਹੈ, ਪਰ ਰਾਜਵੀਰ ਜਵੰਦਾ ਦੇ ਉੱਤੇ ਛਾਣਬੀਣ ਕਰਾਉਣੀ ਜ਼ਰੂਰੀ ਹੈ। ਰਾਜਵੀਰ ਜਵੰਦਾ ਦੀ ਪਤਨੀ ਹੈ ਜਿਹੜੀ, ਉਹਨੂੰ ਲੈ ਕੇ ਖਬਰ ਇਹ ਹੈ ਵੀ ਬਾਰ-ਬਾਰ ਬੇਹੋਸ਼ੀ ਦੀ ਹਾਲਤ ਵਿੱਚ, ਔਰ ਦੂਜੇ ਪਾਸੇ ਉਹਦੀ ਮਾਤਾ, ਪਿਤਾ ਤਾਂ ਹੈ ਨਹੀਂਗੇ, ਇਹ ਸਭ ਨੂੰ ਪਤਾ। ਪਰ ਹੁਣ ਭਾਈ ਪੰਜਾਬ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਮੰਗ ਉੱਠ ਖੜੀ ਹੈ। ਕਹਿੰਦੇ ਜੀ ਰਾਜਵੀਰ ਜਵੰਦਾ ਦਾ ਜਿਹੜਾ ਪਰਿਵਾਰ, ਇਹਨਾਂ ਨੂੰ ਛਾਣਬੀਣ ਕਰਵਾਉਣੀ ਜ਼ਰੂਰੀ ਹੈ। ਕਿਉਂ? ਕਿਉਂਕਿ ਭਾਈ ਪਸ਼ੂਆਂ ਦਾ ਮਾਮਲਾ ਨਹੀਂ, ਰਾਜਵੀਰ ਜਵੰਦਾ ਨੂੰ ਚਾਹੇ ਉਹਦੇ ਦੋਸਤਾਂ ਦੁਆਰਾ ਕੀਤਾ ਗਿਆ ਹੋਵੇ, ਚਾਹੇ ਕੋਈ ਪਿੱਛੇ ਕਹਾਣੀ ਹੋਰ ਹੋਵੇ, ਲਾਜ਼ਮੀ ਹੈ। ਕਿਉਂਕਿ ਰਾਜਵੀਰ ਜਵੰਦਾ ਜੇਕਰ ਪਸ਼ੂਆਂ ਦੇ ਵਿੱਚ ਵੱਜਦਾ, ਨਾਲ ਪਸ਼ੂ ਵੀ ਮਰਦਾ, ਔਰ ਦੂਜੇ ਪਾਸੇ ਉਹਦੇ ਜਿਹੜੇ ਬਾਈਕਰ ਦੋਸਤ ਸੀ, ਉਹ ਕਹਿੰਦੇ ਜੀ ਇੱਥੇ ਦੋ ਬਾਈਕਰ ਆ ਗਏ ਸੀ ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ, ਉਹ ਪਿੱਛੇ ਆ ਰਹੇ ਸੀ, ਪਰ ਰਾਜਵੀਰ ਜਵੰਦਾ ਦੇ ਨਾਲ ਹਸਪੀਟਲ ਦੇ ਵਿੱਚ ਕੋਈ ਬਾਈਕਰ ਨਹੀਂ ਵੇਖਿਆ, ਨਾ ਕਿਸੇ ਵੀਡੀਓ ਦੇ ਵਿੱਚ ਦੇਖਿਆ। ਉਹਨਾਂ ਦਾ ਹੱਕ ਤਾਂ ਇਹ ਬਣਦਾ ਸੀ ਕਿ ਸਾਹਮਣੇ ਆ ਕੇ ਰਾਜਵੀਰ ਜਵੰਦਾ ਬਾਰੇ ਕੋਈ ਨਾ ਕੋਈ ਆਪਣੀ ਇੰਟਰੋਡਕਸ਼ਨ ਦਿੰਦੇ, ਆਪਣੀ ਗੱਲ ਧਰਦੇ, ਭਾਈ ਅਸੀਂ ਇਹਦੇ ਨਾਲ ਸੀ, ਆਹ ਕੁਝ ਹੋ ਚੁੱਕਿਆ, ਅਸੀਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਪਰ ਕਹਿੰਦੇ ਜੀ ਹੁਣ ਰਾਜਵੀਰ ਜਵੰਦਾ ਦੇ ਜਿੰਨੇ ਵੀ ਦੋਸਤ ਨੇ, ਉਹਨਾਂ ਸਾਰੇ ਦੋਸਤਾਂ ਤੇ ਸ਼ੱਕ ਦੀ ਸੂਈ ਘੁੰਮ ਚੁੱਕੀ ਹੈ ਤੇ ਮਾਮਲਾ ਬੜਾ ਬੜਾ ਪੇਚੀਦਾ ਹੋ ਚੁੱਕਿਆ। ਯਾਨੀ ਰਾਜਵੀਰ ਜਵੰਦਾ ਦੇ ਜਿੰਨੇ ਵੀ ਦੋਸਤ ਨੇ, ਉਹਨਾਂ ਨੂੰ ਸਾਰਿਆਂ ਨੂੰ ਪੁੱਛ ਦੱਸ ਹੋਣੀ ਜ਼ਰੂਰੀ ਹੈ, ਤਾਂ ਹੀ ਰਾਜਵੀਰ ਜਵੰਦਾ ਦਾ ਸੱਚ ਨਿਕਲ ਕੇ ਸਾਹਮਣੇ ਆਉਣਾ, ਤੇ ਨਹੀਂ ਤਾਂ ਰਾਜਵੀਰ ਜਵੰਦਾ ਦੀ ਮੌਤ ਦਾ ਰਹੱਸ ਰਹੱਸ ਬਣ ਕੇ ਰਹਿ ਜਾਣਾ। ਇਹ ਸਾਡੇ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਜਿੰਨੇ ਵੀ ਫੈਨ ਨੇ ਉਹਨੂੰ ਚਾਹਣ ਵਾਲੇ, ਇਹ ਲੋਕਾਂ ਦਾ ਕਹਿਣਾ। ਕਹਿੰਦੇ ਰਾਜਵੀਰ ਜਵੰਦਾ ਤੇ ਛਾਣਬੀਣ ਕਰਵਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਰਾਜਵੀਰ ਜਵੰਦਾ ਤਾਂ ਚਲੇ ਗਏ ਨੇ, ਪਰ ਜਿਹੜਾ ਪਿੱਛੇ ਪਰਿਵਾਰ ਹੈ ਉਹਨਾਂ ਨੂੰ ਚਾਹੀਦਾ ਕਿ ਅਸੀਂ ਇਸ ਗੱਲ ਨੂੰ ਵੱਡੇ ਪੱਧਰ ਦੇ ਉੱਤੇ ਲੈ ਕੇ ਆਈਏ। ਜਿੰਨੇ ਵੀ ਕਲਾਕਾਰ ਦੋਸਤ ਮੇਰੀ ਇਸ ਵੀਡੀਓ ਨੂੰ ਸੁਣ ਰਹੇ ਨੇ ਰਾਜਵੀਰ ਜਵੰਦਾ ਦੇ, ਤਾਂ ਭਾਈ ਉਹਨਾਂ ਨੂੰ ਵੀ ਚਾਹੀਦਾ ਵੀ ਇੱਕ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਤਾਂ ਕਿ ਰਾਜਵੀਰ ਜਵੰਦਾ ਦੇ ਪਰਿਵਾਰ ਔਰ ਰਾਜਵੀਰ ਜਵੰਦਾ ਨੂੰ ਇਨਸਾਫ ਮਿਲ ਸਕੇ, ਕਿਉਂਕਿ ਇਹਦੇ ਵਿੱਚ ਵੱਡੀ ਘਟਨਾ ਮੰਨੀ ਜਾ ਰਹੀ ਹੈ। ਇਹ ਕੋਈ ਐਕਸੀਡੈਂਟ ਤਾਂ ਨਹੀਂ ਲੱਗਦਾ, ਇਹ ਗੱਲ ਪੂਰਾ ਪੰਜਾਬ ਸ਼ੱਕ ਦੇ ਤੌਰ ਤੇ ਕਹਿ ਰਿਹਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ।